ਹਾਲ ਹੀ ਦੇ ਸਾਲਾਂ ਦੇ ਵਿੱਚ ਕੈਨੇਡਾ ਦੀ immigration ਨੀਤੀਆਂ ਨੇ ਦੁਨੀਆ ਭਰ ਦੇ ਹੁਨਰਮੰਦ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਨੂੰ ਆਪਣੇ ਵੱਲ ਆਕਰਸ਼ਿਤ ਕੀਤਾ ਹੈ, ਜਿਸ ਦੇ ਨਾਲ ਦੇਸ਼ ਨੂੰ ਬ੍ਰੇਨ ਗੇਨ ਦੇ ਨਵੇਂ ਯੁੱਗ ਦੇ ਵਿੱਚ ਲੈ ਕੇ ਜਾਣ ਦੀ ਸ਼ੁਰੂਆਤ ਹੋਈ ਹੈ। ਇੱਥੇ ਬ੍ਰੇਨ ਗੇਨ ਦਾ ਮਤਲਬ ਹੈ ਕਿ ਹੁਨਰਮੰਦ ਅਤੇ ਪੜ੍ਹੇ-ਲਿਖੇ ਪੇਸ਼ੇਵਰ ਲੋਕਾਂ ਦਾ ਕੈਨੇਡਾ ਦੇ ਵਿੱਚ ਵੱਧ ਤੋਂ ਵੱਧ ਪ੍ਰਵਾਸ ਕਰਕੇ ਵਸਣਾ, ਜਿੱਥੇ ਇਹ ਲੋਕ ਪਹਿਲਾਂ ਅਮਰੀਕਾ ਅਤੇ ਅਜਿਹੇ ਹੋਰ ਮੁਲਕਾਂ ਨੂੰ ਪਹਿਲ ਦਿੰਦੇ ਸਨ, ਪਰ ਹੁਣ ਇਹ ਲੋਕ ਕੈਨੇਡਾ ਨੂੰ ਪਹਿਲ ਦੇ ਰਹੇ ਨੇ, ਜਿਸ ਦੇ ਨਾਲ ਕੈਨੇਡਾ ਦੀ ਇਕਨੋਮੀ ਦੇ ਵਿੱਚ ਕਾਫੀ ਚੰਗਾ ਵਾਧਾ ਦੇਖਣ ਨੂੰ ਮਿਲਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Statistics Canada ਤੇ ਹੋਰ ਸਰੋਤਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਅਮਰੀਕਾ ਸਣੇ ਹੋਰ ਦੇਸ਼ਾਂ ਦੇ ਵਿੱਚ ਸਖਤ immigration ਨੀਤੀਆਂ ਤੇ ਸਿਆਸੀ ਹਲਚਲ ਦੇ ਕਾਰਨ ਕੈਨੇਡਾ ਦੇ ਵਿੱਚ ਹੁਨਰਮੰਦ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਦੇਖਣ ਨੂੰ ਮਿਲਿਆ। ਇਸ ਨੇ ਕੈਨੇਡਾ ਦੀ ਇਕਨੋਮੀ, ਇੱਥੋਂ ਦੀ ਵਿਗਿਆਨਿਕ ਖੋਜ ਅਤੇ ਤਕਨੀਕੀ ਸੈਕਟਰ ਦੇ ਵਿੱਚ ਮਜ਼ਬੂਤੀ ਦੇ ਨਾਲ ਮਹੱਤਵਪੂਰਨ ਯੋਗਦਾਨ ਪਾਇਆ। ਸਟੈਟਿਸਟਿਕ ਕੈਨੇਡਾ ਦੀ ਮਾਰਚ ਦੋ ਹਜ਼ਾਰ ਪੱਚੀ ਦੀ ਰਿਪੋਰਟ ਤੇ ਨਜ਼ਰ ਮਾਰੀਏ ਤਾਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਪ੍ਰਵਾਸ ਕਰਨ ਵਾਲੇ ਅਮਰੀਕੀ ਨਾਗਰਿਕਾਂ ਤੇ ਗੈਰ ਨਾਗਰਿਕ ਨਿਵਾਸੀਆਂ ਦੀ ਗਿਣਤੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ। ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੇ ਸਮੇਂ ਵਿਚਕਾਰ ਅਮਰੀਕਾ ਨੇ ਸਾਲਾਨਾ ਔਸਤਨ ਗਿਆਰਾਂ ਹਜ਼ਾਰ ਇੱਕ ਸੌ ਕੈਨੇਡਾ ਦੇ ਜਨਮੇ ਨਾਗਰਿਕਾਂ ਨੂੰ ਆਪਣੇ ਇੱਥੇ ਨਾਗਰਿਕਤਾ ਦਿੱਤੀ ਹੈ, ਜਦਕਿ ਕੈਨੇਡਾ ਨੇ ਦਸ ਹਜ਼ਾਰ ਇੱਕ ਸੌ ਵਿਅਕਤੀਆਂ ਨੂੰ, ਜੋ ਕਿ ਅਮਰੀਕਾ ਵਿੱਚ ਉਹਨਾਂ ਦਾ ਜਨਮ ਹੋਇਆ, ਉਹਨਾਂ ਨੂੰ ਆਪਣੇ ਪੀਆਰ ਦਿੱਤੀ ਹੈ। ਇਹ ਅੰਤਰ ਜੋ ਪਹਿਲਾਂ ਪੰਦਰਾਂ ਹਜ਼ਾਰ ਛੇ ਸੌ ਦਾ ਸੀ, ਹੁਣ ਸਿਰਫ ਘਟ ਕੇ ਇੱਕ ਹਜ਼ਾਰ ਦਾ ਰਹਿ ਗਿਆ, ਜੋ ਇਸ ਗੱਲ ਦੇ ਵੱਲ ਇਸ਼ਾਰਾ ਕਰਦਾ ਹੈ, ਜੋ ਦੱਸਦਾ ਹੈ ਕਿ ਅਮਰੀਕਾ ਦੇ ਨਾਲੋਂ ਕੈਨੇਡਾ ਦੇ ਵਿੱਚ ਵਸਣਾ ਪ੍ਰਵਾਸੀਆਂ ਦੇ ਲਈ ਇੱਕ ਬਿਹਤਰ ਆਪਸ਼ਨ ਹੈ। ਕੈਨੇਡਾ ਦੀ ਆਬਾਦੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਮੁਤਾਬਿਕ ਇਕਤਾਲੀ ਮਿਲੀਅਨ ਤੱਕ ਪਹੁੰਚ ਗਈ ਹੈ। ਇਸ ਦੇ ਨਾਲ ਅਠਾਨਵੇਂ ਫੀਸਦ ਜੋ ਵਾਧਾ ਹੈ ਉਹ ਪ੍ਰਵਾਸ ਦੇ ਕਾਰਨ ਹੋਇਆ ਅਤੇ ਇਸ ਦੇ ਵਿੱਚ ਸੱਠ ਫੀਸਦ ਕੱਚੇ ਨਿਵਾਸੀ ਸ਼ਾਮਿਲ ਨੇ। ਇਹਨਾਂ ਦੇ ਵਿੱਚ ਵਿਦੇਸ਼ੀ ਵਿਦਿਆਰਥੀ ਤੇ ਹੁਨਰਮੰਦ ਕਾਮੇ ਸ਼ਰਨਾਰਥੀ ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਕੈਨੇਡਾ ਦੀ ਅਰਥ ਵਿਵਸਥਾ ਤੇ ਸਮਾਜਿਕ ਢਾਂਚੇ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਖਾਸ ਯੋਗਦਾਨ ਪਾਇਆ। ਕੈਨੇਡਾ ਨੇ ਇਤਿਹਾਸਿਕ ਤੌਰ ਤੇ ਬ੍ਰੇਨ ਡਰੇਨ ਦਾ ਸਾਹਮਣਾ ਕੀਤਾ ਹੈ, ਮਤਲਬ ਹੁਨਰਮੰਦ ਪੇਸ਼ੇਵਰ ਲੋਕ ਕੈਨੇਡਾ ਛੱਡ ਕੇ ਅਮਰੀਕਾ ਵਰਗੇ ਮੁਲਕਾਂ ਵੱਲ ਪ੍ਰਵਾਸ ਕਰ ਜਾਂਦੇ ਸੀ। ਖਾਸ ਕਰਕੇ ਸਟੈਮ ਯਾਨੀ ਕਿ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥਮੈਟਿਕਸ ਖੇਤਰ ਦੇ ਗ੍ਰੈਜੂਏਟ ਵਧੇਰੇ ਤਨਖਾਹ ਅਤੇ ਮੌਕਿਆਂ ਦੀ ਖਿੱਚ ਵਿੱਚ ਅਮਰੀਕਾ ਵਰਗੇ ਮੁਲਕਾਂ ਵੱਲ ਚਲੇ ਜਾਂਦੇ ਸਨ। ਪਰ ਸਾਲ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੇ ਇੱਕ ਰਿਸਰਚ ਮੁਤਾਬਿਕ ਛਿਆਹਠ ਫੀਸਦ ਸਾਫਟਵੇਅਰ ਇੰਜੀਨੀਅਰ ਗ੍ਰੈਜੂਏਟਸ ਅਤੇ ਤੀਹ ਫੀਸਦ ਕੰਪਿਊਟਰ ਸਾਇੰਸ ਅਤੇ ਇੰਜੀਨੀਅਰ ਗ੍ਰੈਜੂਏਟਸ ਅਮਰੀਕਾ ਦੇ ਵਿੱਚ ਕੰਮ ਕਰ ਰਹੇ ਸਨ। ਪਰ ਹੁਣ ਸਥਿਤੀ ਜੋ ਹੈ ਉਹ ਕਾਫੀ ਬਦਲ ਗਈ ਹੈ। ਇਸ ਪਿੱਛੇ ਕਈ ਕਾਰਨ ਨੇ, ਜਿਵੇਂ ਕਿ ਅਮਰੀਕੀ immigration ਨੀਤੀਆਂ, ਅਮਰੀਕਾ ਦੇ ਵਿੱਚ ਸਖਤ ਐਚ ਵਨ ਬੀ ਵੀਜ਼ਾ ਨਿਯਮ, ਵੀਜ਼ਾ ਮਿਆਦ ਅਤੇ ਗ੍ਰੀਨ ਕਾਰਡ ਦੀ ਲੰਮੀ ਉਡੀਕ ਨੇ ਹੁਨਰਮੰਦ ਪ੍ਰਵਾਸੀਆਂ ਨੂੰ ਕੈਨੇਡਾ ਦੇ ਵੱਲ ਮੋੜਿਆ। ਅਮਰੀਕੀ ਵਿਗਿਆਨਿਕਾਂ ਨੂੰ ਟਰੰਪ ਸਰਕਾਰ ਦੇ ਦੁਆਰਾ ਵਿਗਿਆਨਿਕ ਖੋਜ ਲਈ ਫੰਡਿੰਗ ਕਟੌਤੀ ਕਾਰਨ ਵੀ ਕੈਨੇਡਾ ਦੇ ਵੱਲ ਇਹ ਲੋਕ ਆਕਰਸ਼ਿਤ ਹੋਏ ਨੇ।
ਦੂਜਾ ਕਾਰਨ, ਅਮਰੀਕੀ ਵਿਗਿਆਨਿਕਾਂ ਨੂੰ ਟਰੰਪ ਪ੍ਰਸ਼ਾਸਨ ਦੁਆਰਾ ਵਿਗਿਆਨਿਕ ਖੋਜ ਦੇ ਲਈ ਜੋ ਫੰਡਿੰਗ ਜਾਰੀ ਹੁੰਦੀ ਸੀ, ਉਸ ਦੇ ਵਿੱਚ ਵੀ ਕਟੌਤੀ ਕੀਤੀ ਗਈ, ਜਿਸ ਦੇ ਕਾਰਨ ਇਹ ਲੋਕ ਕੈਨੇਡਾ ਦੇ ਵੱਲ ਸ਼ਿਫਟ ਹੋਏ। ਇਸ ਤੋਂ ਬਾਅਦ ਕੈਨੇਡਾ ਦੀਆਂ ਆਪਣੀਆਂ ਨੀਤੀਆਂ, ਜਿਵੇਂ ਕਿ ਗਲੋਬਲ ਸਕਿੱਲਜ਼ ਸਟ੍ਰੈਟਜੀ ਅਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ ਵਿਦੇਸ਼ੀ ਵਿਦਿਆਰਥੀਆਂ ਅਤੇ ਹੁਨਰਮੰਦ ਪੇਸ਼ੇਵਰਾਂ ਨੂੰ ਆਕਰਸ਼ਿਤ ਕੀਤਾ ਹੈ। P G W P ਵਿਦੇਸ਼ੀ ਗ੍ਰੈਜੂਏਟਸ ਨੂੰ ਤਿੰਨ ਸਾਲ ਤੱਕ ਦਾ ਕੰਮ ਕਰਨ ਦਾ ਇਜਾਜ਼ਤ ਵੀ ਦਿੰਦਾ ਹੈ, ਜੋ ਕਿ P R ਦੇ ਲਈ ਅੱਗੇ ਜੋ ਰਸਤਾ ਹੈ ਉਸ ਨੂੰ ਹੋਰ ਸੌਖਾ ਕਰ ਦਿੰਦਾ ਹੈ। ਐਕਸਪ੍ਰੈਸ ਐਂਟਰੀ ਸਿਸਟਮ ਹੁਨਰ ਅਤੇ ਕੈਨੇਡੀਅਨ ਤਜਰਬੇ ਨੂੰ ਪਹਿਲ ਦਿੰਦਾ ਹੈ, ਜਿਸ ਦੇ ਨਾਲ ਕਰੀਬ ਚੁਤਾਲੀ ਫੀਸਦ ਕਾਰੋਬਾਰਾਂ ਨੂੰ ਹੁਨਰਮੰਦ ਕਾਮਿਆਂ ਦੀ ਘਾਟ ਨੂੰ ਪੂਰਾ ਕਰਨ ਦੇ ਵਿੱਚ ਮਦਦ ਮਿਲਦੀ ਹੈ। ਫਿਰ ਟੋਰਾਂਟੋ, ਵੈਂਕੂਵਰ ਤੇ ਮੌਂਟਰੀਅਲ ਵਰਗੇ ਸ਼ਹਿਰਾਂ ਨੇ ਤਕਨੀਕੀ ਤੇ ਵਿਗਿਆਨਿਕ ਖੋਜ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਟੋਰਾਂਟੋ ਦੀ ਯੂਨੀਵਰਸਿਟੀ ਅਤੇ ਵਾਟਰਲੂ ਵਰਗੀਆਂ ਜੋ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਤਕਨੀਕੀ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਅਤੇ ਬਰਕਰਾਰ ਰੱਖਣ ਦੇ ਵਿੱਚ ਵੀ ਮਦਦ ਕੀਤੀ ਗਈ ਹੈ। ਕੈਨੇਡਾ ਦੀ ਬ੍ਰੇਨ ਗੇਨ ਨੀਤੀ ਨੇ ਅਰਥ ਵਿਵਸਥਾ ਅਤੇ ਸਮਾਜਿਕ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਕੈਨੇਡਾ ਦੇ ਵਿੱਚ ਬੱਤੀ ਫੀਸਦ ਕਾਰੋਬਾਰੀ ਮਾਲਕ ਪ੍ਰਵਾਸੀ ਨੇ, ਜੋ ਨੌਕਰੀਆਂ ਪੈਦਾ ਕਰਦੇ ਨੇ। ਇੱਕ ਦਸ਼ਮਲਵ ਚਾਰ ਮਿਲੀਅਨ ਪ੍ਰਵਾਸੀ ਸਟੈਮ ਵਰਗੇ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ, ਜੋ ਤਕਨੀਕੀ ਅਤੇ ਵਿਗਿਆਨਿਕ ਕ੍ਰੀਏਟੀਵਿਟੀ ਨੂੰ ਉਤਸ਼ਾਹਿਤ ਕਰਦੇ ਨੇ। ਇਸ ਤੋਂ ਇਲਾਵਾ ਕੈਨੇਡੀਅਨ ਨਾਗਰਿਕਾਂ ਦੀ ਘੱਟ ਜਨਮ ਦਰ ਤੇ ਬੁਢਾਪੇ ਦੀ ਆਬਾਦੀ ਦੇ ਮੱਦੇਨਜ਼ਰ ਪ੍ਰਵਾਸੀ ਕਰਮਚਾਰੀਆਂ ਨੇ ਸਿਹਤ ਸੰਭਾਲ, ਸਮਾਜਿਕ ਸੇਵਾਵਾਂ ਤੇ ਟੈਕਸ ਅਦਾਇਗੀ ਦੇ ਵਿੱਚ ਆਪਣਾ ਖਾਸ ਯੋਗਦਾਨ ਦਿੱਤਾ ਹੈ। ਕੈਨੇਡਾ ਦੀ immigration ਦੇ ਵਿੱਚ ਵਾਧਾ ਬ੍ਰੇਨ ਗੇਨ ਦੇ ਨਵੇਂ ਯੁੱਗ ਦਾ ਸੰਕੇਤ ਦਿੰਦਾ ਹੈ, ਜਿੱਥੇ ਅਮਰੀਕਾ ਅਤੇ ਹੋਰਨਾਂ ਦੇਸ਼ਾਂ ਦੀਆਂ ਸਖਤ ਨੀਤੀਆਂ ਦੇ ਕਾਰਨ ਹੁਨਰਮੰਦ ਪੇਸ਼ੇਵਰ ਅਤੇ ਵਿਗਿਆਨੀ ਕੈਨੇਡਾ ਦੇ ਵਿੱਚ ਸ਼ਰਨ ਲੈ ਰਹੇ ਨੇ। ਇਸ ਨੇ ਇੱਥੋਂ ਦੀ ਇਕਨੋਮੀ, ਸਿਹਤ ਸੰਭਾਲ ਅਤੇ ਤਕਨੀਕੀ ਸੈਕਟਰ ਨੂੰ ਮਜ਼ਬੂਤ ਕੀਤਾ ਹੈ, ਪਰ ਰਿਹਾਇਸ਼ੀ ਸੰਕਟ ਅਤੇ ਪ੍ਰਤਿਭਾ ਨੂੰ ਬਰਕਰਾਰ ਰੱਖਣ ਦੀਆਂ ਚੁਣੌਤੀਆਂ ਵੀ ਸਰਕਾਰ ਦੇ ਸਾਹਮਣੇ ਨੇ। ਸਾਲ ਦੋ ਹਜ਼ਾਰ ਪੱਚੀ ਤੋਂ ਸਤਾਈ ਦੇ ਘਟਾਏ ਗਏ immigration ਟੀਚਿਆਂ ਨਾਲ ਭਾਵੇਂ ਕੈਨੇਡਾ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਕੈਨੇਡਾ ਨੂੰ ਸਫਲ ਦੇਸ਼ਾਂ ਦੇ ਵਿੱਚ ਸ਼ਾਮਿਲ ਕਰਨ ਪਿੱਛੇ ਇੰਨਾ ਹੀ ਹੁਨਰਮੰਦ ਪੇਸ਼ੇਵਰ ਲੋਕਾਂ ਦਾ ਖਾਸ ਹੱਥ ਹੈ।